ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਹਾਂ ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਬਹੁਤ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਚੁਰਾਨਵੇਂ ਹਜ਼ਾਰ।
ਹਾਂ ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਬਹੁਤ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਚੁਰਾਨਵੇਂ ਹਜ਼ਾਰ।
ਹਾਂ ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਬਹੁਤ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਚੁਰਾਨਵੇਂ ਹਜ਼ਾਰ।
ਹਾਂ ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਜੀ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਜੀ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਜੀ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਜੀ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਤੁਸੀਂ ਜਾ ਰਹੇ ਹੋ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ।
ਚੁਰਾਨਵੇਂ ਚੁਰਾਨਵੇਂ ਹਜ਼ਾਰ
ਹਾਂ, ਉਹੀ ਉਹ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਜੀ, ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ।
ਚੁਰਾਨਵੇਂ ਚੁਰਾਨਵੇਂ ਹਜ਼ਾਰ
ਹਾਂ, ਉਹੀ ਉਹ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ।
ਚੁਰਾਨਵੇਂ ਚੁਰਾਨਵੇਂ ਹਜ਼ਾਰ
ਹਾਂ, ਉਹੀ ਉਹ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ।
ਚੁਰਾਨਵੇਂ ਚੁਰਾਨਵੇਂ ਹਜ਼ਾਰ
ਹਾਂ, ਉਹੀ ਉਹ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਨਤੀਜਾ ਬਹੁਤ ਵਧੀਆ।
ਜੀ,
ਅੱਛਾ ਸ਼ੀਤਲ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ, ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਸਾਹਮਣੇ ਸਰ, ਸਾਹਮਣੇ।
ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਮਗਰ ਪਏ ਹੈ, ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਹਜ਼ਾਰ
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਮਗਰ ਪਏ ਹੈ, ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਤਾਂ ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ ਬੜਾ ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਮਗਰ ਪਏ ਹੈ, ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਹੈ।
ਚੁਰਾਨਵੇਂ ਹਜ਼ਾਰ।
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ।
ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ ਜੀ, ਨਤੀਜਾ ਬਹੁਤ ਵਧੀਆ।
ਅੱਛਾ ਸ਼ੀਤਲ, ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਅੱਜ ਵੀ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ, ਬੜਾ ਕੁਝ ਖੁੱਲ੍ਹਣਾ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਨਹੀਂ,
ਤੁਸੀਂ ਫਿਲਹਾਲ ਜਾ ਰਹੇ ਹੋ?
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ ਤੋਂ
ਇਹ ਤੇ ਲੋਕ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ ਹੋਇਆ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ, ਬੜਾ ਕੁਝ ਖੁੱਲ੍ਹਣਾ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਨਹੀਂ,
ਤੁਸੀਂ ਫਿਲਹਾਲ ਜਾ ਰਹੇ ਹੋ?
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ ਤੋਂ
ਇਹ ਤੇ ਲੋਕ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ ਹੋਇਆ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ, ਬੜਾ ਕੁਝ ਖੁੱਲ੍ਹਣਾ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਨਹੀਂ,
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ।
ਇਹ ਤੀਜੇ ਰਾਉਂਡ ਤੇ ਮ- ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ ਤੋਂ
ਇਹ ਤੇ ਲੋਕ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲ੍ਹਣ ਦਿਓ, ਨਤੀਜਾ ਬਹੁਤ ਵਧੀਆ ਹੋਇਆ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ?
ਅਜੇ ਬਹੁਤ ਕੁਛ ਹੈ ਜੇ, ਬੜਾ ਕੁਝ ਖੁੱਲ੍ਹਣਾ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਪਹਿਲਾਂ, ਇੱਕ ਜਬਲ ਹੈ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏ ਨੇ।
ਨਹੀਂ,
ਤੁਸੀਂ ਫਿਲਹਾਲ ਜਾ ਰਹੇ ਹੋ?
ਹਾਂ, ਉਹੀ ਕੋ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ।